ਲੌਰੈਂਸ ਬਿਸ਼ਨੋਈ ਗੈਂਗ ਤੇ 골ਡ ਢਿੱਲ ਨਾਲ ਸੰਬੰਧ ਰੱਖਣ ਵਾਲੇ ਦੋ ਗੈਂਗਸਟਰਾਂ ਦਾ ਹੋਇਆ ਇੰਕਾਊਂਟਰ ਜੀ ਹਾਂ ਨਮਸਕਾਰ ਤੁਸੀਂ ਜੁੜੇ ਹੋ ਖਣ ਲੋਕ ਦੇ ਨਾਲ ਤੇ ਮੈਂ ਆਦੇਵ ਸ਼ਰਮਾ ਇਸ ਵੇਲੇ ਦੀ ਵੱਡੀ ਖਬਰ ਡੇਰਾਪਸੀ ਦੇ ਮਾਰਕਪੁਰਚੋਂ ਨਿਕਲ ਕੇ ਸਾਹਮਣੇ ਰਏ ਜਿੱਥੇ ਦੋ ਗੈਂਗਸਟਰਾਂ ਦਾ ਇੰਕਾਊਂਟਰ ਕੀਤਾ ਗਿਆ ਦੱਸਿਆ ਜਾ ਰਿਹਾ ਹੈ ਕਿ ਐਂਟੀ ਗੈਂਗਸਟਰ ਟਾਸਕ ਫੋਰਸ ਤੇ ਪੁਲਿਸ ਦੇ ਸਾਂਝੇ ਆਪਰੇਸ਼ਨ ਦੌਰਾਨ ਇਹ ਕਾਰਵਾਈ ਕੀਤੀ ਗਈ ਹੈ ਮਿਲੀ ਇਨਪੁਟ ਦੇ ਆਧਾਰ ਤੇ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਦੋਵੇਂ ਜਿਹੜੇ ਗੈਂਗਸਟਰ ਨੇ ਉਹ ਮਰਡਰ ਦੀ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਰਾਗ ਦੇ ਵਿੱਚ ਸੀ ਜਿਸ ਤੋਂ ਬਾਅਦ ਐਸਪੀ ਮਨਪ੍ਰੀਤ ਸਿੰਘ ਤੇ ਡੀਐਸਪੀ ਵਿਕਰਮਜੀਤ ਸਿੰਘ ਬਰਾੜ ਬਲੋ ਇੱਕ ਨਾਕਾ ਲਾਇਆ ਜਾਂਦਾ ਤੇ ਜਿੱਥੇ ਗੈਂਗਸਟਰ ਤੇ ਪੁਲਿਸ ਵਿਚਕਾਰ ਮੁਟਪੇੜ ਹੋ ਜਾਂਦੀ ਹੈ ਦੱਸਿਆ ਜਾ ਰਿਹਾ ਹੈ ਕਿ ਦੋਵੇਂ ਗੈਂਗਸਟਰ ਇਸ ਵੇਲੇ ਜਖਮੀ ਨੇ ਤੇ ਜ਼ੇਰੇ ਇਲਾਜ ਨੇ ਤੇ ਮੌਕੇ ਤੇ ਪਹੁੰਚੇ ਐਸਐਸਪੀ ਹਰਮਨਦੀਪ ਸਿੰਘ ਹੰਸ ਵੀ ਵੱਡੇ ਖੁਲਾਸੇ ਕਰਦੇ ਹੋਏ ਕੀ ਕੁਝ ਕਹਿੰਦੇ ਨੇ ਆਓ ਸੁਣਾਉਂਦੇ ਆ ਤੁਹਾਨੂੰ ਇੱਕ ਪੁਲਿਸ ਕੋਲ ਇਨਪੁਟ ਆਈ ਸੀਗੀ ਕਿ ਦੋ ਜਿਹੜੇ ਗੈਂਗਸਟਰ ਹੈਗੇ ਹਨ ਲਾਰੈਂਸ ਸਨੋਈ ਗੈਂਗ ਔਰ ਗੋਲਡੀ ਢਿਲੋਂ ਨਾਲ ਅਲਾਈਨ ਇਹ ਦੋ ਇਸ ਏਰੀਆ ਦੇ ਵਿੱਚ ਘੁੰਮ ਰਹੇ ਤੇ ਕੋਈ ਨਾ ਕੋਈ ਵਾਰਦਾਤ ਜਿਹੜੀ ਹੈਗੀ ਹੈ ਕਰ ਸਕਦੇ ਉਸ ਤੋਂ ਬਾਅਦ ਇਸ ਇਨਪੁਟ ਦੇ ਬੇਸ ਦੇ ਉੱਪਰ ਐਸਪੀ ਰੂਰਲ ਸਾਹਿਬ ਨੇ ਡੀਐਸਪੀ ਡੇਰਾ ਬਸੀ ਵਿਕਰਮ ਬਰਾੜ ਸਾਹਿਬ ਮਨਪ੍ਰੀਤ ਜੀ ਤੇ ਜਿਹੜਾ ਐਸਐਚਓ ਸੁਮੇਤ ਮੋੜ ਇਹਨਾਂ ਦੀ ਟੀਮ ਨੇ ਬਕਾਇਦਾ ਇੱਥੇ ਨਾਕਾ ਲਗਾਇਆ ਇਹਨਾਂ ਨੂੰ ਕਵਰ ਕਰਨ ਲਈ ਤੇ ਜਿਸ ਤਰ੍ਹਾਂ ਦੀ ਇਨਪੁਟ ਮਿਲੀ ਸੀ ਉਸ ਤਰ੍ਹਾਂ ਦੇ ਦੋ ਬੰਦੇ ਸਾਨੂੰ ਪੁਲਿਸ ਪਾਰਟੀ ਨੂੰ ਦਿਖਾਈ ਦਿੱਤੇ ਤੇ ਉਹਨਾਂ ਨੂੰ ਦੇਖ ਕੇ ਜਿਹੜਾ ਨਾਕਾ ਸੀਗਾ ਉਹ ਤੋਂ ਇਹਨਾਂ ਨੇ ਡਾਇਵਰਟ ਕਰ ਲਿਆ ਘਗਰਦੇ ਪੁਲ ਤੋਂ نیچے ਆਪਣਾ ਮੋਟਰਸਾਈਕਲ ਮੋੜਿਆ ਤੇ ਉਸ ਤੋਂ ਮਗਰੋਂ ਪੁਲਿਸ ਪਾਰਟੀ ਨੇ ਇਹਨਾਂ ਨੂੰ ਚੇਸ ਕੀਤਾ ਜਦੋਂ ਇਹਨਾਂ ਨੂੰ ਚੇਸ ਕੀਤਾ ਗਿਆ ਜੀ ਇਹਨਾਂ ਨੇ ਤਿੰਨ ਰਾਊਂਡ ਦੇ ਕਰੀਬ ਜਖਮੀ ਹੋਏ ਆ ਇੱਕ ਅਮਨ ਹੈ ਮੁੰਡਾ ਇੱਕ ਸ਼ਰਨਦੀਤ ਲਈ ਆ ਸਨੀ ਹੈਗਾ ਜੇ ਦੋਨੋਂ ਬੰਦੇ ਜਿਹੜੇ ਹੈਗੇ ਜਿੱਦਾਂ ਮੈਂ ਪਹਿਲਾਂ ਦੱਸਿਆ 골ਡੀ ਢਿੱਲੋਂ ਦੇ ਨਾਲ ਅਲਾਈਂਡ ਹੈਗੇ ਜਿਹੜਾ ਕਿ ਲਾਰੈਂਸ ਬਿਸ਼ਨੋਈ ਗੈਂਗ ਦਾ ਮੈਂਬਰ ਹੈ ਤੇ ਸਰ ਹੀ ਵਾਂਟਡ ਹੈ ਇਨ ਆਦੀ ਕ੍ਰਿਮੀਨਲ ਬੈਕਗਰਾਉਂਡ ਕੀ ਹੈ ਸਰ ਇਹ ਦੋਨੋਂ ਜਿਹੜੇ ਹੈਗੇ ਮੁਹਾਲੀ ਦੇ ਰੈਜ਼ੀਡੈਂਟ ਹੈ ਬੇਸਿਕਲੀ ਖਾਸ ਮੁਹਾਲੀ ਦੇ ਸਰ ਜੀ ਮੁਹਾਲੀ ਦੇ ਨੇੜੇ ਇੱਕ ਪਿੰਡ ਪੈਂਦਾ ਹੈਗਾ ਮੋٹے ਮਾਜਰਾ ਉੱਥੋਂ ਦੇ ਹੈਗੇ ਤੇ ਦੂਜਾ ਮੁਹਾਲੀ ਦਾ ਹੈਗਾ ਇਹਨਾਂ ਦੇ ਵਿੱਚ ਮੈਂ ਦੱਸ ਦਿਆਂ ਜੀ ਤੇ ਜਿਹੜਾ ਇਹਨਾਂ ਦੇ ਕ੍ਰਿਮੀਨਲ ਹਿਸਟਰੀ ਹੈਗੀ ਇਹਨਾਂ ਦੇ ਦੋ ਆਰਮਜ਼ ਐਕਟ ਦੇ ਪਰਚੇ ਪਹਿ ਆਪਣੇ ਸੁਹਾਣੇ ਥਾਣੇ ਤੇ ਇੱਕ ਹੋਰ ਕਿਤੇ ਇੱਕ ਫੇਸ ਇੱਕ ਦੇ ਨਾਲ ਦੇ ਖਿਲਾਫ ਨਹੀਂ ਇੱਕ ਦੇ ਖਿਲਾਫ ਇਹ ਕਿਹੜੀ ਲੱਗੇ ਕੋਲੋਂ ਰਿਕਵਰੀ ਕੀ ਹੋਈ ਹੈ ਦੋ ਦੋ ਬਕਤੀ ਬੋਰ ਦੇ ਪਿਸਟਲ ਇਹਨਾਂ ਤੋਂ ਰਿਕਵਰ ਹੋਏਗੇ ਤੇ ਹੁਣ ਕੋਈ ਪ੍ਰੀਮੀਅਮ ਇਨਵੈਸਟੀਗੇਸ਼ਨ ਚ ਪਤਾ ਲੱਗਿਆ ਹੋਵੇ ਕਿ ਕਿਸੇ ਵਾਰਦਾਤ ਨੂੰ ਅੰਜਾਮ ਦੇਣਾ ਇਹਨਾਂ ਦੇ ਹਲੇ ਪ੍ਰੀਮੀਅਮ ਜਿਹੜੀ ਇਨਪੁਟ ਸੀਗੀ ਉਹਦੇ ਚ ਇਹ ਸੀਗਾ ਵੀ ਇਹਨਾਂ ਨੇ ਕੋਈ ਨਾ ਕੋਈ ਇਸ ਏਰੀਏ ਦੇ ਵਿੱਚ ਆਪਣਾ ਨੇੜੇ ਤੇੜੇ ਕੋਈ ਮਰਡਰ ਕਰਨਾ ਸੀਗਾ ਜਿਹੜਾ 골ਡੀ ਢਿੱਲੋਂ ਦੀ ਡਾਇਰੈਕਸ਼ਨਸ ਤੇ ਕੰਮ ਕਰਦੇ ਹੋਏ ਲੇਕਿਨ ਹੁਣ ਜਦੋਂ ਆਪਾਂ ਇੱਕ ਵਾਰੀ ਹਲੇ ਇਹਨਾਂ ਨੂੰ ਹਸਪੀਟਲਾਈਜ਼ ਕੀਤਾ ਗਿਆ ਹੈਗਾ ਤੇ ਫਿਰ ਇਹਨਾਂ ਦਾ but <laughs> ਕੋਈ ਐਕਸਟਰਸ਼ਨ ਜਾਂ ਮਰਡਰ ਦਾ ਕੀਪਾ ਇਹ ਮੋਟਰਸਾਈਕਲ ਤੇ ਸੀ ਸਰ ਜਿੰਦਾ ਕਾਰਤੂਸ ਵੀ ਸੀਗੇ ਨਾਮ ਜਿੰਦਾ 8 ਤੋਂ 10 ਕਾਰਤੂਸ ਸੀਗੇ ਉਹ ਤਿੰਨ ਕਿ ਚੱਲੇ ਹੋਏ ਆ ਬਾਕੀ ਐਗਜ਼ੈਕਟ ਬੋੜੀ ਲੱਗੀ ਕਿੱਥੇ ਆ ਜੀ ਦੋਨਾਂ ਦੀ ਲੱਤ ਦੇ ਵਿੱਚ ਲੱਗੀ ਹੋਈ ਹੈਗੀ ਇਹ ਕੋਈ ਜੀ ਪੁਲਿਸ ਤੇ ਚਲਾਈ ਆਉਗਾ ਕੋਈ ਆ ਸਰ ਜੀ ਉਹ ਇੱਕ ਗੱਡੀ 'ਚ ਵੱਜੀ ਹੈਗੀ ਸੜੀ ਦੇ ਵਿੱਚ ਤੇ ਇੱਕ ਅੱਧੀ ਸ਼ਾਇਦ ਮਿਸ ਹੋਈ ਹੋਵੇ ਕੋਈ ਪੁਲਿਸ ਨਾਲ ਕੋਈ ਲੀਡ ਕਰਦਾ ਸੀ ਫਾਈਲ ਕਰ ਰਿਹਾ ਸੀ ਵਿਕਰਮ ਬਰਾੜ ਸਾਹਿਬ ਆਪਣੇ ਹੈਗੇ ਕੋਦੇ ਨਾਲ ਹੋਰ ਕੌਣ ਸੀ ਸਰ ਉਹ ਵੀ ਦੱਸ ਜੀ ਐਸ ਐਚਓ ਸੁਮੇਤ ਮੋੜ ਸੀਗਾ ਜੀ ਹੋਰ ਬਾਕੀ ਇਹਨਾਂ ਦੀ ਟੀਮ ਹੈਗੀ ਚੰਗੀ ਹੋ ਸੀਗੇ ਸਰ ਦੇ ਨਾਲ ਬਾਈਕ ਕਰ ਉਹ ਬ ਤੇ ਕਵਰ ਹੋਈ ਹੈ ਜੀ ਹੁਣ ਇਹਨੂੰ ਇਹਦੇ ਕਬਜ਼ੇ ਦੇ ਵਿੱਚ ਆਜੇ ਜਿਹੜੇ ਪਹਿਲੇ ਬੱਚੇ ਸਾਰ ਇਹਨਾਂ ਦੇ ਖਿਲਾਫ ਉਹਨਾਂ ਚ ਵਾਂਟਡ ਹੈ ਕਿਦਾਂ ਵਾਂਟਡ ਹੈਗੇ ਜੀ ਉਹਨਾਂ ਦੇ ਵਿੱਚ ਕਦੋਂ ਕਦੋਂ ਹੋਇਆ ਸਭ ਕੁਛ ਆਈਡੀਆ ਮੈਂ ਦੇਖ ਲੈਣਾ ਜੀ ਰਿਕਾਰਡ ਐਗਜ਼ੈਕਟਲੀ ਕੀ ਹੈਗਾ ਕ੍ਰਿਮਿਨਲ ਹਿਸਟਰੀ ਇਹਨਾਂ ਦੀ ਦੋਨਾਂ ਦੀ ਹੋਰ ਵੀ ਮੇਬੀ ਹਲੇ ਇਸ ਤੋਂ ਸਿਵਾ ਹੋਰ ਵੀ ਹੋਣ ਹਲੇ ਸਿਰਫ ਜਿਹੜੀ ਇਨਪੁਟ ਦੇ ਬੇਸ ਤੇ ਮੈਂ ਤੁਹਾਨੂੰ ਦੱਸ ਰਿਹਾ ਵੀ ਦੋ ਐਫ ਆਈ ਆਰs ਹੈਗੀਆਂ ਉਸ ਤੋਂ ਸਿਵਾ ਹੋਰ ਕਿਹੜੇ ਕਿਹੜੇ ਦਰਜ ਹੋਣਗੇ ਉਹ ਤੁਹਾਨੂੰ ਹੁਣ ਬਾਅਦ ਚ ਇੱਕ ਵਾਰੀ ਥੋੜਾ ਜਿਹੜੀ ਤੁਹਾਨੂੰ ਟਿਪ ਆਫ ਮਿਲੀ ਹੈ ਉਹ ਇਸ ਤੋਂ ਮਿਲੀ ਜਿਹ ਉਹਦੇ ਇਹ ਅੱਗੇ ਸਬ ਗੈਂਗਸ ਹੈਗੇ ਆ ਉਹਦੇ ਉੱਪਰ ਹੀ ਅਸੀਂ ਕੰਮ ਕਰ ਰਹੇ ਸੀ ਉੱਥੋਂ ਹੀ ਇਹ ਇਨਪੁਟ ਆਈ ਸੀ